ਉਹ ਜਿਹੜੀ ਅੱਗੇ ਅੱਗੇ ਸਭ ਤੋਂ ਅੱਗੇ ਡਿਊਟੀ ਆ, ਉਹ ਸਾਡੇ ਫੌਜੀਆਂ ਦੀ ਹੋਣੀ ਚਾਹੀਦੀ ਆ। ਸਾਰੇ ਰਲ ਮਿਲ ਕੇ ਵਾਰੀ ਵਾਰੀ ਸਾਡੇ ਫੌਜੀ ਡਿਊਟੀ ਦੇਣ ਤੇ ਉਹਨਾਂ ਨੂੰ ਬੜੇ ਤਰੀਕਿਆਂ ਦਾ ਪਤਾ ਵੀ ਕਿੱਦਾਂ ਅਸੀਂ ਆਪਣੇ ਆਪ ਨੂੰ ਸਿਕਿਉਰ ਕਰਨਾ, ਕਿੱਦਾਂ ਬਚਣਾ ਵਾ।
ਬਿਲਕੁਲ ਜੀ, ਬਿਲਕੁਲ। ਆਪਣੇ ਨਾਲ ਨਾ ਸਰਦਾਰ ਸਾਹਿਬ ਖੜੇ ਨੇਗੇ ਤੇ ਜਿਨ੍ਹਾਂ ਦੇ ਤੁਸੀਂ ਦੇਖ ਸਕਦੇ ਹੋ ਵੀ ਫੌਜ ਵਾਲੀ ਜੈਕਟ ਪਾਈ ਵੀ ਹੈ ਤੇ ਫੌਜ ਦੇ ਵਿੱਚੋਂ ਰਿਟਾਇਰ ਹੋਏ ਪਏ ਨੇ। ਤੇ ਕੀ ਗੱਲ ਸੀ, ਤੁਸੀਂ ਕਹਿੰਦੇ ਵੀ ਭੱਜ ਕੇ ਆਏ ਹੋਗੇ ਪਟਿਆਲੇ ਤੋਂ ਜੀ ਡੱਲੇਵਾਲ ਸਾਹਿਬ ਦੇ ਸਮਰਥਨ ਲਈ ਜਾਂ ਕਿਵੇਂ ਹੈ?
ਮੈਂ ਆਪਣਾ ਪਹਿਲਾਂ ਵੀ ਜਿਹੜਾ ਨਾ ਤੁਹਾਨੂੰ ਦੱਸਣਾ ਚਾਹਾਂ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਆਪਣਾ ਸ਼ੁਭ ਨਾਮ ਵੀ ਦੱਸ ਦਿਓ ਜੀ, ਹੁਣ ਮੈਂ ਵੀ ਕਾਹਲੀ ਚ ਪੁੱਛਣਾ ਭੁੱਲ ਗਿਆ।
ਮੇਰਾ ਨਾਮ ਜੋਗਿੰਦਰ ਸਿੰਘ ਧਾਲੀਵਾਲ, ਪਿੰਡ ਬਾਦਸ਼ਾਹਪੁਰ, ਕਾਲੇ ਕੀ ਆ ਮੇਰਾ।
ਠੀਕ ਹੈ।
ਤਾਂ ਪਟਿਆਲਾ ਡਿਸਟ੍ਰਿਕਟ ਆ, ਤਹਿਸੀਲ ਸਮਾਣਾ ਵਾ ਮੇਰੀ।
ਠੀਕ ਹੈ ਜੀ। ਤੇ ਮੰਨ ਲਓ ਪਿਛਲੇ ਕਿਸਾਨ ਅੰਦੋਲਨ ਵੇਲੇ ਵੀ ਤੁਸੀਂ ਉੱਥੇ ਗਏ ਸੀਗੇ, ਮੰਨ ਲਓ ਵੀ ਦੌੜ ਲਗਾ ਕੇ ਜਾਂ ਕਿਵੇਂ ਜੀ?
ਬਿਲਕੁਲ ਬਿਲਕੁਲ, ਇਹਨਾਂ ਨਾਲ ਕਿਸਾਨਾਂ ਨੂੰ ਸਾਡਾ ਸਲੂਟ ਆ, ਕਿਉਂਕਿ ਅਸੀਂ ਫੌਜ ਦੇ ਵਿੱਚ ਹੀ ਸਰਵਿਸ ਕਰਦੇ ਸੀਗੇ।
ਠੀਕ ਹੈ ਜੀ।
ਤੇ ਅਸੀਂ ਸਰਹੱਦਾਂ ਦੀ ਰਾਖੀ ਬਸ ਕਰਨੀ ਸਿੱਖੀ ਸੀਗੀ ਵੀ ਕਿੱਦਾਂ ਆਪਣਾ ਦੁਸ਼ਮਣ ਤੋਂ ਆਪਣਾ ਦੇਸ਼ ਨੂੰ ਬਚਾਉਣਾ। ਤੇ ਇਹਨਾਂ ਨੇ ਜਦੋਂ ਸੰਘਰਸ਼ ਸ਼ੁਰੂ ਕੀਤਾ ਆਪਣਾ ਜਿਹੜਾ ਦਿੱਲੀ ਸ਼ੰਭੂ ਬਾਰਡਰ ਤੇ ਟਿੱਕਰੀ ਬਾਰਡਰ ਤੇ, ਇਹਨਾਂ ਨੇ ਜਿਹੜੀਆਂ ਆਪਣੀਆਂ ਕਿਸਾਨ ਜਥੇਬੰਦੀਆਂ 32 ਦੀਆਂ 32 ਉਦੋਂ ਏਕਾ ਸੀਗਾ।
ਸੀ, ਹਾਂਜੀ।
ਤੇ ਉਸ ਟਾਈਮ ਤੇ ਅਸੀਂ ਵੀ ਘਰ ਬੈਠੇ ਇੱਕ ਇਹਨਾਂ ਦੇ ਹੀ ਬਾਪੂ ਜੀ ਨੂੰ, ਮੈਂ ਅਕਸਰ ਫਿਰ ਗੱਲ ਜਦੋਂ ਕੋਈ ਪੁੱਛਦਾ ਤੇ ਕਰਨੀ ਪੈ ਜਾਂਦੀ ਆ। ਇੱਕ ਬਾਪੂ ਜੀ ਸੀਗੇ, ਸ਼ਾਇਦ ਇਹਨਾਂ ਨੇ ਵੀ ਕੋਈ ਵੀਡੀਓ ਉਹ ਦੇਖੀ ਹੋਊਗੀ, ਉਹ ਬੈਰੀਅਰ ਦੇ ਉੱਤੇ ਸਾਈਕਲ ਤੇ ਜਾ ਰਹੇ ਸੀਗੇ। ਤੇ ਮੈਂ ਵੀ ਉਹਨਾਂ ਨੂੰ ਘਰ ਟੀਵੀ ਤੇ ਦੇਖਿਆ। ਜਦੋਂ ਟੀਵੀ ਤੇ ਦੇਖਿਆ ਤੇ ਮੈਂ ਵੀ ਭਾਵੁਕ ਹੋਇਆ, ਯਾਰ ਅਸੀਂ ਫੌਜ ਦੇ ਵਿੱਚ ਲੰਮੀਆਂ ਰੇਸਾਂ ਲਾਉਂਦੇ ਹੁੰਦੇ ਸੀ, 42-42 ਕਿਲੋਮੀਟਰ ਮੈਂ ਰਨਿੰਗ ਕਰਦਾ ਹਾਂਜੀ, ਮੈਰਾਥਨ ਹੀ ਕਰਦਾ ਸੀਗਾ ਮੈਂ।
ਜਿਵੇਂ ਮੈਰਾਥਨ ਦੌੜਾਂ ਹੁੰਦੀਆਂ ਨੇ। ਠੀਕ ਹੈ ਜੀ।
ਤੇ ਉਹਦੇ ਵੱਲ ਵੇਖ ਕੇ ਮੈਂ ਕਿਹਾ ਜੀ ਇਹ ਸਾਈਕਲ ਤੇ ਜਾ ਸਕਦਾ ਹੈ, ਪ੍ਰਸ਼ਾਸਨ ਉਹਨੂੰ ਪੁੱਛਦਾ ਹੈ ਵੀ ਤੁਸੀਂ ਕਿੱਥੇ ਜਾ ਰਹੇ ਹੋ? ਉਹ ਬਾਪੂ ਜੀ ਕਹਿੰਦੇ ਨੇ ਕਿ ਮੈਂ ਆਪਣਾ ਦਿੱਲੀ ਜਾ ਰਿਹਾ। ਉਹ ਕਹਿੰਦੇ ਮੈਂ ਹੁਣ ਦਿੱਲੀ, ਕਹਿੰਦੇ ਤੁਸੀਂ ਦਿੱਲੀ ਇੰਨੀ ਉਮਰ ਆ ਕੀ ਕਰੋਗੇ? ਕਹਿੰਦੇ ਬਸ ਹੁਣ ਬਸ ਮਤਲਬ ਆਰ ਜਾਂ ਪਾਰ, ਨਸਲਾਂ ਤੇ ਫਸਲਾਂ ਬਚਣਗੀਆਂ ਤਾਂ ਹੀ ਅਸੀਂ ਵਾਪਸ ਆਵਾਂਗੇ। ਤੇ ਉਹਨਾਂ ਨੂੰ ਵੇਖ ਕੇ ਅੱਜ ਇਹਨਾਂ ਕਿਸਾਨਾਂ ਨੂੰ ਸਲੂਟ ਆ। ਉਹਨਾਂ ਬਾਪੂ ਨੂੰ, ਉਸ ਬਾਪੂ ਨੂੰ ਮੈਂ ਜਾਣਦਾ ਤੱਕ ਨਹੀਂ ਹੈ ਕਿੱਥੋਂ ਦੇ ਨੇ ਕਿੱਥੋਂ ਦੇ ਨਹੀਂ, ਪਰ ਬੈਰੀਅਰ ਤੇ ਉਹਨਾਂ ਨੂੰ ਦੇਖ ਕੇ ਮੈਂ ਅੱਜ ਇਹਨਾਂ ਕਿਸਾਨਾਂ ਦਾ ਇੰਨਾ ਪਿਆਰ ਲਿਆ ਤੇ ਫੌਜੀ ਭਰਾਵਾਂ ਦਾ ਵੀ ਪਿਆਰ ਲਿਆ। ਮੈਂ ਇਹਨਾਂ ਨੂੰ ਸਾਰਿਆਂ ਨੂੰ ਸਲੂਟ ਬਣਦਾ ਕਿਸਾਨਾਂ ਨੂੰ, ਜਿਹੜਾ ਸਾਨੂੰ ਵੀ ਇਹਨਾਂ ਨੇ ਘਰੋਂ ਜਗਾਇਆ। ਫਿਰ ਮੈਂ ਆਪਣਾ ਪ੍ਰੋਗਰਾਮ ਬਣਾਇਆ, ਮਤਲਬ ਸਿੰਘੂ ਬਾਰਡਰ ਜਾਣ ਦਾ, ਘਰੋਂ ਮੋਟਰਸਾਈਕਲ ਚੱਕਿਆ ਪ੍ਰੋਪਰ, ਮੈਂ ਸਿਕਿਉਰਿਟੀ ਸੁਪਰਵਾਈਜ਼ਰ ਵੀ ਆ, ਹੁਣ ਵੀ ਆ। ਤਾਂ ਆਪਣਾ ਪੈਨ ਕਾਪੀ ਲਿਆ ਵੀ ਕਿੱਥੇ ਸਟੇ ਕਰਨਾ, ਕਿੰਨੀ ਰਨਿੰਗ ਕਰਨੀ ਆ। ਉਸ ਤਰੀਕੇ ਨਾਲ ਮੈਂ ਮਤਲਬ ਉਹ ਕਰਕੇ ਬਿਲਕੁਲ ਪਲਾਨ ਕਰਕੇ ਮੁਰਥਲ ਤੀਜਾ ਮੇਰਾ ਸਟੇ ਹੁੰਦਾ ਸੀਗਾ। ਤਾਂ ਪਹਿਲਾਂ ਭੇਵਾ ਕਰਾਸ ਕਰਕੇ, ਦੂਜਾ ਗਰਾਉਂਡੇ, ਤੀਜਾ ਮੁਰਥਲ। ਤੇ ਚੌਥੇ ਦਿਨ ਮੈਂ ਜਿਹੜਾ ਆਪਣਾ 35-40 ਕਿਲੋਮੀਟਰ ਰਹਿ ਜਾਂਦਾ ਮੁਰਥਲ ਤੋਂ ਸਿੰਘੂ ਬਾਰਡਰ। ਤਾਂ ਮੈਂ ਆਪਣਾ ਦਿੱਲੀ ਜਿਹੜਾ ਆਪਣੇ, ਜੇ ਮੇਰੇ ਤੁਸੀਂ ਇੱਥੇ ਉਹ ਅੰਗੂਠਿਆਂ ਦੀਆਂ ਫੋਟੋਆਂ ਦੇਖੋ ਤੇ ਸ਼ਾਇਦ ਤੁਹਾਨੂੰ ਫਿਰ ਪਤਾ ਲੱਗਦਾ ਵੀ ਹਾਂ ਇਹਨੇ ਕੁਛ ਕੀਤਾ। ਮੇਰਾ ਕੋਈ ਵੀ ਨਹੁੰ ਜਿਹੜਾ ਵਾ ਪੈਰ ਦਾ, ਉਹ ਨਹੁੰ ਪੈਰ ਦੇ ਉੱਤੇ ਨਹੀਂ ਸੀ ਦਿੰਦਾ, ਲਹੂ ਲੁਹਾਨ ਮੇਰੇ ਪੈਰ ਹੋ ਜਾਂਦੇ ਸੀਗੇ। ਤਾਂ ਮੈਂ ਉੱਥੇ ਪਹੁੰਚਦਾ ਸੀਗਾ ਤੇ ਦੋ ਵਾਰ ਹਾਜ਼ਰੀ ਭਰੀ ਆ ਕਿਸਾਨ ਜਥੇਬੰਦੀਆਂ ਦੇ। ਪਹਿਲਾਂ ਜਿਹੜਾ ਸੰਘਰਸ਼, ਜਿੱਦਣ ਸੰਘਰਸ਼ ਦੀ ਸਮਾਪਤੀ ਹੋਈ ਆ, ਤੇ ਇਹਨਾਂ ਮੋਦੀ ਨੇ ਐਲਾਨ ਕਰਤਾ ਵੀ ਮੈਂ ਜਿਹੜੇ ਕਾਨੂੰਨ ਆ ਵਾਪਸ ਲਊਂਗਾ, ਉਹਦੀ ਖੁਸ਼ੀ ਦੇ ਵਿੱਚ ਦੁਬਾਰਾ ਜਿਹੜੀ ਆ ਉਹ ਰਨਿੰਗ ਕੀਤੀ ਸੀਗੀ।
ਉਹ ਉਧਰੋਂ ਇੱਧਰ ਆਏ ਸੀਗੇ?
ਹਾਂ, ਨਹੀਂ, ਉੱਧਰ ਹੀ ਗਿਆ ਸੀਗਾ।
ਉੱਧਰ ਹੀ ਗਏ।
26 ਤਰੀਕ ਨੂੰ ਮੈਂ ਜਿੱਦਣ ਰਾਜੇਵਾਲ ਸਾਹਿਬ ਉਹ ਉਦੋਂ ਬੋਲ ਰਹੇ ਸੀ, ਉਦੋਂ ਇਕੱਠੇ ਸੀਗੇ ਇਹ।
ਠੀਕ ਹੈ,
ਤਾਂ ਉਹ ਉਦੋਂ ਮੈਂ ਸਟੇਜ ਤੇ, ਮੇਰੇ ਵਾਸਤੇ ਸਾਰੇ ਹੀ ਕਿਸਾਨ ਇੱਕ ਨੇ, ਹੁਣ ਵੀ ਇੱਕ ਨੇ।
ਤੇ ਹੁਣ ਵੀ
ਅਸੀਂ ਹੁਣ ਵੀ ਬੇਨਤੀ ਕਰਦੇ ਹਾਂ ਕਿ ਸਾਰੇ ਉਹ ਵੀਰੋ ਵਖਰੇਵੇਂ ਛੱਡ ਕੇ ਯਾਰ ਸਾਡਾ ਭਰਾ ਜਾ ਰਿਹਾ ਹੈ, ਤੇ ਫਿਰ ਅਸੀਂ ਭੋਗਾਂ ਤੇ ਤੁਰੇ ਫਿਰਾਂਗੇ ਤੇ ਉਹਦਾ ਕੋਈ ਫਾਇਦਾ ਨਹੀਂ ਹੈ ਜਦੋਂ ਭੋਗਾਂ ਤੇ ਇਕੱਠ ਕਰਨ ਦਾ।
ਸਭ ਤੋਂ ਵੱਡੀ ਗੱਲ
ਤੇ ਫਿਰ ਮੈਂ ਆ ਸਮਾਣਾ ਤੋਂ ਫਿਰ ਪ੍ਰੋਗਰਾਮ ਬਣਾਇਆ ਤੇ ਮੈਂ ਸਮਾਣਾ ਤੋਂ, ਸਮਾਣਾ ਘੱਗਾ ਪਾਤੜਾਂ ਹੋਇਆ 15 ਤਰੀਕ ਨੂੰ ਮੈਂ ਇੱਥੇ ਫੌਜੀਆਂ ਦੇ ਕਾਫਲੇ ਨਾਲ ਪਹੁੰਚਿਆ ਸੀਗਾ। ਤੇ ਐਦਾਂ ਮਤਲਬ ਹੁਣ ਜਿਹੜੇ ਅਗਲੀ ਜਿਹੜੀ ਕਾਰਵਾਈ ਕਰਦੇ ਰਹੀਦਾ ਅਸੀਂ।
ਹਾਂ, ਉਦਣ ਮੈਨੂੰ ਰਾਣੇ ਦਾ ਮੁੰਡੇ ਦਾ ਜਿਹੜਾ ਜੋਗੇ ਵਾਲੇ ਪਿੰਡ ਤੋਂ ਫੋਨ ਆਇਆ ਸੀ, 15 ਤਰੀਕ ਨੂੰ ਫੋਨ ਆਇਆ ਸੀ, ਹਾਂ।
ਜਿਹੜਾ ਮੇਰਾ ਰਿਕਾਰਡ ਆ ਪੈਦਲ ਹਾਂਜੀ, ਹਾਂਜੀ, ਮੇਰਾ ਜਿਹੜਾ ਰਿਕਾਰਡ ਆ ਪੈਦਲ ਯਾਤਰਾ ਕਰਨ ਦਾ 2000 ਕਿਲੋਮੀਟਰ ਮੈਂ ਕਰ ਚੁੱਕਿਆ।
ਅੱਛਾ ਜੀ।
ਕਿਉਂ ਦਰਬਾਰ ਸਾਹਿਬ ਦੀ ਵੀ ਮੈਂ ਪੈਦਲ ਯਾਤਰਾ 4 ਦਿਨ ਚ ਕੀਤੀ ਆ।
ਠੀਕ ਹੈ।
ਤਲਵੰਡੀ ਸਾਬੋ ਦੀ 2 ਦਿਨ ਦੇ ਚ 155 ਕਿਲੋਮੀਟਰ ਪਟਿਆਲਾ ਤੋਂ। ਫਿਰ ਦਿੱਲੀ ਜਿਹੜਾ ਉਹ ਸਾਡੀਆਂ ਬੇਟੀਆਂ ਇੱਥੇ ਕਹਿਣਾ ਜਾਂਦੀਆਂ ਦੁਰਵਰਤੋਂ ਹੋਇਆ ਸੀਗਾ, ਉਹਨਾਂ ਦੇ ਧਰਨੇ 'ਚ 255, 95 ਕਿਲੋਮੀਟਰ ਮੈਂ ਮਤਲਬ ਆਪਣਾ ਯਾਤਰਾ ਕਰਕੇ ਉੱਥੇ ਉਹਨਾਂ ਦੇ ਧਰਨੇ ਦੇ ਵਿੱਚ ਵੀ ਜਿਹੜਾ ਉਹ ਬਜਰੰਗ ਪੁਨੀਆ ਕੀ ਉਹਨੂੰ ਕਹਿੰਦੇ ਆ ਲੜਕੇ ਨੂੰ, ਉਹਨਾਂ ਨੇ ਮੇਰਾ ਮਤਲਬ ਉੱਥੇ ਆਓ ਭਗਤ ਵੀ ਕੀਤੀ, ਸਨਮਾਨ ਵੀ ਕੀਤਾ ਮੇਰਾ, ਤੇ ਮੈਂ ਉੱਥੇ ਵੀ ਪਹੁੰਚਿਆ ਸੀਗਾ। ਤੇ ਫਿਰ ਬੰਦੀ ਸਿੰਘਾਂ ਦਾ ਜਿਹੜਾ ਲੱਗਿਆ ਆਪਣਾ, ਉਹਦੇ 'ਚ ਵੀ 75 ਕਿਲੋਮੀਟਰ ਪਟਿਆਲਾ ਤੋਂ ਚੰਡੀਗੜ੍ਹ।
ਨਾ ਨਾ, ਬਿਲਕੁਲ ਜੀ, ਸਭ ਤੋਂ ਵੱਡੀ ਤਾਂ ਗੱਲ ਕਰੀਏ ਜੀ, ਤੁਹਾਡੇ ਦਿਲ ਦੇ ਵਿੱਚ ਮੰਨ ਲਓ ਵੀ ਪੰਜਾਬ ਦਾ ਜਿਹੜਾ ਖੂਨ ਹੈ, ਉਹ ਠਾਠਾਂ ਮਾਰਦਾ ਬਾਈ, ਹਨਾ? ਸਭ ਤੋਂ ਵੱਡੀ ਗੱਲ ਤਾਂ ਇਹੀ ਹੈ ਨਾ, ਮੰਨ ਲਓ ਵੀ ਜਿਹੜਾ punjabi ਆ, ਪੰਜਾਬ ਦਾ ਖੂਨ ਹੀ ਇਹੋ ਜਿਹਾ, ਉਹ ਤਾਂ ਫਿਰ ਠਾਠਾਂ ਮਾਰੂਗਾ।
ਫਿਰ ਲਾਸਟ ਦੱਸਣਾ ਚਾਹਾਂਗੇ, ਜਿਹੜੇ ਭਾਈ ਅੰਮ੍ਰਿਤਪਾਲ ਜੀ ਨੇ ਸਾਡੇ, ਉਹਨਾਂ ਦੇ ਡੈਡੀ ਵੀ ਦੇਖੋ ਇੱਥੇ ਆ ਕੇ ਗਏ ਆ, ਪੂਰਾ ਸਮਰਥਨ ਉਹਨਾਂ ਨੇ ਦਿੱਤਾ ਪਰਿਵਾਰ ਵੱਲੋਂ।
ਹਾਂਜੀ, ਹਾਂਜੀ।
ਤੇ ਉਹਨਾਂ ਦੇ ਚੜ੍ਹਦੀ ਕਲਾ ਵਾਸਤੇ ਵੀ ਮੈਂ 270 ਕਿਲੋਮੀਟਰ ਸਮਾਣਾ ਤੋਂ ਚੱਲ ਕੇ ਤੇ ਉੱਥੇ ਵੀ ਮੈਂ ਹਾਜ਼ਰੀ ਜਿਹੜੀ ਭਰੀ ਸੀਗੀ ਉਹਨਾਂ ਦੇ, ਆਪਣਾ ਜਿਹੜਾ ਉਹਨਾਂ ਦਾ ਦਫ਼ਤਰ ਬਣਿਆ ਹੋਇਆ ਖਡੂਰ ਸਾਹਿਬ।
ਠੀਕ ਹੈ ਜੀ।
ਹਾਂਜੀ।
ਨਾ ਨਾ, ਬਿਲਕੁਲ ਜੀ।
ਤੇ ਇਸ ਤਰ੍ਹਾਂ ਦੀਆਂ ਬਸ ਇਹ ਹੁਣ ਰਾਤ ਪਹਿਰਾ ਦਿੱਤਾ, ਬੜਾ ਸ਼ੌਂਕ ਸੀਗਾ ਵੀ ਪਹਿਰਾ ਦਈਏ ਜਾ ਕੇ ਉੱਥੇ, ਤਾਂ ਦੇਸ਼ ਦੀ ਸੇਵਾ ਕਰਦੇ ਰਹੇ ਆ।
ਬਿਲਕੁਲ।
ਤੇ ਸਾਰੀ ਰਾਤ ਜਾਗਿਆ ਮੇਰੇ ਨਾਲ।
ਜਦੋਂ ਕਿ ਇੱਥੇ ਵੀ ਬੇਨਤੀ ਕੀਤੀ ਸੀ ਵੀ ਜਿਹੜੇ ਰਿਟਾਇਰ ਫੌਜੀ ਨੇ ਭਰਾ ਆਉਣ, ਹਨਾ, ਵੀ ਉਹਨਾਂ ਨੂੰ ਪਤਾ ਹੁੰਦਾ।
ਬਿਲਕੁਲ, ਉਹਨਾਂ ਨੂੰ ਮੇਰਾ ਇੱਕ ਉਹਨਾਂ ਨੂੰ ਮੈਸੇਜ ਆ ਵੀ ਫੌਜੀ ਭਰਾਵਾਂ ਨੂੰ ਵੀ ਤੁਸੀਂ ਇੱਥੇ ਆਪਣੇ ਇੱਕ ਦੋ ਟੈਂਟ ਲਾਓ ਤੇ ਜਿਹੜੀ ਅੱਗੇ ਸਭ ਤੋਂ ਅੱਗੇ ਡਿਊਟੀ ਆ, ਉਹ ਸਾਡੇ ਫੌਜੀਆਂ ਦੀ ਹੋਣੀ ਚਾਹੀਦੀ ਆ। ਸਾਰੇ ਰਲ ਮਿਲ ਕੇ ਵਾਰੀ ਵਾਰੀ ਸਾਡੇ ਫੌਜੀ ਡਿਊਟੀ ਦੇਣ ਤੇ ਉਹਨਾਂ ਨੂੰ ਬੜੇ ਤਰੀਕਿਆਂ ਦਾ ਪਤਾ ਵੀ ਕਿੱਦਾਂ ਅਸੀਂ ਆਪਣੇ ਆਪ ਨੂੰ ਸਿਕਿਉਰ ਕਰਨਾ, ਕਿੱਦਾਂ ਬਚਣਾ ਵਾ।
ਬਿਲਕੁਲ ਜੀ, ਬਿਲਕੁਲ। ਤੇ ਸਟੇਜ ਤੋਂ ਵੀ ਜੀ ਇਹ ਵਾਰੀ ਵਾਰੀ ਬੇਨਤੀ ਹੁੰਦੀ ਹੈਗੀ ਹਨਾ ਵੀ ਜਿਵੇਂ ਹੁਣ ਡੱਲੇਵਾਲ ਸਾਹਿਬ ਨੂੰ ਕਿਤੇ ਵੀ ਚੱਕ ਕੇ ਨਾ ਲੈ ਜਾਣ, ਜਾਂ ਹੋਣਾ ਹੋਵੇ ਵੀ ਜਿਵੇਂ ਰਿਟਾਇਰ ਫੌਜੀ ਭਰਾ ਇਹ ਚੀਜ਼ ਦੀ ਡਿਊਟੀ ਸਾਂਭਣ, ਤਾਂ ਤੁਸੀਂ ਵੀ ਜੀ ਮੰਨ ਲਓ ਜਿਹੜੇ ਕੋਈ ਵੀਰ ਤੁਹਾਡੇ ਨਾਲ ਕੰਮ ਕਰਦੇ ਆ ਜਾਂ ਕੋਈ ਤੁਹਾਡੇ ਗਰੁੱਪਾਂ ਦੇ ਵਿੱਚ ਨੇ ਹਨਾ, ਤਾਂ ਉਹਨਾਂ ਨੂੰ ਜ਼ਰੂਰ ਜੀ ਇਹ ਸੁਨੇਹੇ ਲਾਓ। ਤੇ ਹੋਰ ਵੀ ਜਿਹੜੇ ਕੋਈ ਆਪਣੀ ਵੀਡੀਓ ਦੇਖਦੇ ਆ ਜਾਂ ਕਿਸੇ ਵੀ ਆਪਣੇ ਭੈਣ ਭਰਾਵਾਂ ਦੇ ਜੋ ਵੀ ਵੀਰ ਖੜੇ ਨੇ ਬਾਈ ਫੌਜੀ ਦੇਖਦੇ ਆ ਹਨਾ, ਆਪਣੀ ਵੀਡੀਓ ਦੇਖਣਗੇ, ਤਾਂ ਸਾਰਿਆਂ ਨੂੰ ਬੇਨਤੀ ਆ ਹੱਥ ਬੰਨ੍ਹ ਕੇ ਵੀਰ ਬਣ ਕੇ ਵੀ ਇੱਥੇ ਪਹੁੰਚੋ ਬਾਈ ਬਣ ਕੇ ਵੱਧ ਤੋਂ ਵੱਧ ਹਨਾ। ਤੁਹਾਡੀ ਜ਼ਰੂਰਤ ਹੈ ਕਿ ਤੁਹਾਨੂੰ ਪਤਾ ਹੈ ਵੀ ਜਿਹੜੀ ਜੰਗ ਆ ਗਈ ਉਹ ਕਿਵੇਂ ਜਿੱਤੀ ਜਾਣੀ ਹੈ, ਕਿਵੇਂ।
ਬਾਕੀ ਤੁਹਾਡਾ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਸਾਨੂੰ ਕਵਰ ਕੀਤਾ ਆ ਕੇ।
ਨਾ ਨਾ, ਕੋਈ ਗੱਲ ਨਹੀਂ ਜੀ। ਨਾ ਨਾ, ਧੰਨਵਾਦ ਜੀ।
ਤੇ ਇਹ ਵੀ ਕਿਸੇ ਕਿਸੇ ਦੇ ਹਿੱਸੇ ਆਉਂਦੀਆਂ ਇਹੋ ਜਿਹੀਆਂ ਸੇਵਾਵਾਂ।
ਨਾ ਨਾ, ਕੋਈ ਗੱਲ ਨਹੀਂ ਜੀ, ਸਮਕਨ ਜੀ ਅਸੀਂ ਤਾਂ ਆਪ ਭਾਗਾਂ ਵਾਲੇ ਆ ਹਨਾ, ਜਿਹੜਾ ਆਪ ਖੁਦ ਨਾ ਕਿਸਾਨ ਆ ਤੇ ਉਦੋਂ ਬਾਅਦ ਜਦੋਂ ਆਪਣਾ ਚੈਨਲ ਚਲਾਉਣਾ ਤਾਂ ਜੀ ਸਾਡਾ ਹੱਕ ਬਣਦਾ ਵੀ ਇੱਥੇ ਆ ਕੇ ਦਿਖਾਈਏ ਸਾਰਾ ਕੁਝ, ਲੋਕਾਂ ਨੂੰ ਪਤਾ ਲੱਗੇ ਵੱਧ ਤੋਂ ਵੱਧ। ਆਹ ਸਾਡਾ ਭਰਾ ਦੇਖ ਲਓ ਸ਼ੁਭਕਰਨ ਸਿੰਘ, ਆਪਦੀ ਜਾਨ ਦੀ ਬਾਜੀ ਲਾ ਗਿਆ ਭਰਾਵੋ। ਆਪਣੇ ਤਾਂ ਪੰਜਾਬ ਦਾ ਖੂਨ ਇਹੋ ਜਿਹਾ, ਇੱਕ ਦੂਜੇ ਤੋਂ ਵੱਧ ਵੱਧ ਕੇ ਪੈਂਦੇ ਹੈਗੇ। ਪਰ ਉਹੀ ਗੱਲ ਬਾਈ ਵਾਲੀ, ਮੰਨ ਲਓ ਜੇ ਕੋਈ ਮੂਹਰੇ ਬੰਦੇ ਟ੍ਰੇਨਡ ਹੋਣਗੇ ਹਨਾ, ਤਾਂ ਉਹਨਾਂ ਨੂੰ ਪਤਾ ਵੀ ਇਹਨਾਂ ਨੇ ਕਿਸ ਤਰੀਕੇ ਵਾਰ ਕਰਨਾ, ਕੀ ਉਹ ਕਰਨਾ ਗਾ।
ਬਿਲਕੁਲ ਬਿਲਕੁਲ, ਇਹ ਸਾਨੂੰ ਇਹ ਬੇਨਤੀ ਵੀ ਕਰਦੇ ਆ, ਜਾਂ ਰਾਤ ਵੀ ਮੈਂ ਅਨਾਉਂਸਮੈਂਟਾਂ ਸੁਣੀਆਂ। ਦੇਖੋ, ਇੰਨਾ ਵਧੀਆ ਲੱਗਿਆ ਮੈਨੂੰ ਕਿ ਮਤਲਬ ਕਿ 5 ਮਿੰਟ ਵੀ ਗੱਡੀ ਦਾ ਪੈਂਦਾ ਨਹੀਂ ਸੀ ਵੀ ਗੇੜੇ ਤੇ ਗੇੜਾ, ਗੇੜੇ ਤੇ ਗੇੜਾ, ਇੰਨੀ ਇਹਨਾਂ ਨੇ ਅਨਾਉਂਸਮੈਂਟ ਕੀਤੀ ਆ ਰਾਤ। ਔਰ ਬੜੇ ਵਧੀਆ ਢੰਗ ਦੇ ਨਾਲ ਜਿਹੜਾ ਬੋਲਦੇ, ਇੱਕ ਕੱਲੀ ਕੱਲੀ ਗੱਲ ਜਿਹੜੀ ਸੀ ਸਮਝ ਆਉਂਦੀ ਸੀ। ਉੱਥੇ ਵੀ ਇਹ ਬੋਲਦੇ ਸੀਗੇ ਕਿ ਫੌਜੀ ਭਰਾ ਜਿਹੜੇ ਨੇ ਉਹ ਇੱਥੇ ਆਉਣ, ਸਾਨੂੰ ਦੱਸਣ ਕਿ ਅਸੀਂ ਕਿੱਦਾਂ ਜਿਹੜਾ ਅੱਥਰੂ ਗੈਸ ਦੇ ਗੋਲੇ ਆ, ਉਹਨਾਂ ਤੋਂ ਅਸੀਂ ਕਿੱਦਾਂ ਬਚ ਸਕਦੇ ਆ।
ਬਚੀਏ, ਹਾਂਜੀ।
ਤੇ ਉਹ ਸਾਨੂੰ ਥੋੜਾ ਜਿਹਾ ਉਹਦਾ ਜ਼ਿਆਦਾ ਤਰੀਕਾ ਪਤਾ ਵਾ ਵੀ ਕਿੱਦਾਂ ਕਰਨਾ। ਤੇ ਫੌਜੀਆਂ ਨੂੰ ਬੇਨਤੀ ਕਰਦੇ ਆ ਅਸੀਂ ਕਿ ਸਾਡੇ ਫੌਜੀ ਭਰਾ ਇੱਥੇ ਵੱਧ ਤੋਂ ਵੱਧ ਆਪਣੇ ਕਾਫਲੇ ਲੈ ਕੇ ਪੱਕੇ ਵੀ ਇੱਥੇ ਟੈਂਟ ਲਾ ਕੇ ਰਹਿਣ ਤੇ ਪੱਕੀ ਡਿਊਟੀ ਲਾਉਣ। ਆਪਣੇ ਜਿਹੜੇ ਜਥੇਬੰਦੀਆਂ ਬਣੀਆਂ ਹੋਈਆਂ ਸਾਡੀਆਂ, ਪ੍ਰਧਾਨ ਨੇ ਸਾਡੇ ਵੀ, ਜਿੱਦਾਂ ਕਿਸਾਨ ਜਥੇਬੰਦੀਆਂ ਨੇ, ਐਦਾਂ ਵੀ ਸਾਡੀਆਂ ਵੀ ਜਥੇਬੰਦੀਆਂ।
ਨਹੀਂ, ਮੈਂ ਤੁਹਾਡੇ ਇੱਥੇ ਪੰਜਵੀਂ ਬਟਾਲੀਅਨ ਪਤਾ ਨਹੀਂ ਕਿਹੜੀ ਦਾ ਜੀ ਉਹ ਕਰਕੇ ਆਇਆ ਸੀਗਾ, ਤੇ ਜਿਨ੍ਹਾਂ ਨੇ ਉਹ ਕਿਹੜੀ ਵੈਲੀ ਜਿੱਤੀ ਵੀ ਹੈਗੀ, ਉਹਨਾਂ ਦਾ ਰਾਜਪੁਰੇ ਪ੍ਰੋਗਰਾਮ ਹੋਇਆ ਸੀ, ਉੱਥੇ ਮੈਂ ਵੀਡੀਓ ਕਰਨ ਗਿਆ ਸੀ। ਪਤਾ ਨਹੀਂ ਪੰਜ ਸਿੱਖ ਬਟਾਲੀਅਨ ਸੀ ਮੇਰੇ ਖਿਆਲ ਚ।
ਅੱਛਾ, 5 ਸਿੱਖ ਹੋਣੀ ਆ।
5 ਸਿੱਖ, ਹਾਂ, 5 ਸਿੱਖ ਬਟਾਲੀਅਨ, ਜਿਹੜੀ ਉਹਨਾਂ ਨੇ ਕੋਈ 1964 ਚ ਖਣੀ 62 ਚ ਉਹ।
ਇਦਾਂ ਹੀ ਆ ਜੀ, ਜਿਵੇਂ ਸਾਡੀ ਹੁਣ ਜਿਹੜੀ ਜੇ ਸਾਡੀ ਯੂਨਿਟ ਦਾ ਇਤਿਹਾਸ ਦੱਸੀਏ ਤਾਂ ਸਾਡੀ ਯੂਨਿਟ 1705 ਦੀ ਖੜੀ ਹੈ। ਤੇ ਅਸੀਂ ਜਿਹੜਾ ਜਜੀਲਾ ਸੁਣਦੇ ਆ, ਜਜੀਲਾ ਪਹਾੜੀ, ਉਹ ਜਜ਼ੀਲਾ ਪਹਾੜ ਜਿਹੜਾ ਅਸੀਂ ਜਿੱਤਿਆ ਸੀਗਾ ਉਹ 15 ਪੰਜਾਬ ਫਸਟ ਪਟਿਆਲਾ ਰਜਿੰਦਰਾ ਸਿੱਖ ਨੇ, ਤੇ ਮੇਰੀ ਵੀ ਯੂਨਿਟ 15 ਪੰਜਾਬ ਫਸਟ ਪਟਿਆਲਾ ਰਜਿੰਦਰਾ ਸਿੱਖ ਆ।